ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਆਪਾਂ ਜੀ ਕਰਨੀ ਲਾਜ਼ਮੀ ਹੈ ਜੀ ਤੁਹਾਨੂੰ ਮਾਜੀ ਤੁਹਾਨੂੰ ਮਾਜੀ ਸਮਾਰਾਈ ਲਾ ਦੇਣਾ ਯਾਰ ਫੋਟੋ ਸਾਰੀ ਖਿਡਾ ਦਿਓ ਮੈਂ ਸਖਮੂ ਸਿੱਖ ਜਗਤ ਦਾ ਤੇ ਸਭ ਤੋਂ ਪਹਿਲਾਂ ਅੱਜ ਮੈਂ ਗੁਰੂ ਰਾਮਦਾਸ ਦੇ ਦਰ ਤੇ ਆਈਆਂ ਮੈਂ ਆਪਣੇ ਪਿਤਾ ਦੇ ਦਰ ਤੇ ਆਈਆਂ ਸਭ ਤੋਂ ਪਹਿਲਾਂ ਉਹਨਾਂ ਦਾ ਸ਼ੁਕਰਾਨਾ ਇਹ ਦਿੱਤਾ ਮਾਣ ਉਹਨਾਂ ਦਾ ਹੈ ਇਹ ਦਿੱਤਾ ਮਾਨ ਗੁਰੂ ਸਾਹਿਬ ਦੀ ਦਿੱਤੀ ਦਾਤ ਦਾ ਆ ਤੇ ਹਰ ਸਿੱਖ ਹਰ ਜਥੇਬੰਦੀ ਉਸ ਚੀਜ਼ ਨੂੰ ਮਾਨ ਸਨਮਾਨ ਦੇ ਰਹੀ ਹੈ ਉਹਦਾ ਮੈਂ ਤੁਹਾਨੂੰ ਆਦ ਕਰਦੀ ਹਾਂ ਤੁਸੀਂ ਇੱਕ ਵਾਰੀ ਕਟਨਾ ਦਾ ਗੇਰਵਾ ਥੋੜਾ ਜਿਹਾ ਦੁਬਾਰਾ ਸੰਜਿਆ ਕਰੋ ਜੋ ਹਾਂਜੀ ਜੀ ਸਭ ਨੂੰ ਪਤਾ ਹੈ ਕਿ ਉੱਥੇ ਕਾਮ ਐਂਟਰੀ ਨੂੰ ਲੈ ਕੇ ਜੋ ਗਾਈਡਲਾਈਨਸ ਸੀਗੀਆਂ ਸ਼ਾਪ ਆਬਜੈਕਟ ਉਹਦੇ ਤਹਿਤ ਮੈਨੂੰ ਕਿਹਾ ਗਿਆ ਕਿ ਤੁਹਾਡਾ ਕਿਰਪਾਨ ਤੁਹਾਨੂੰ ਬਾਹਰ ਲਾ ਕੇ ਜਾਣੀ ਪਵੇਗੀ ਤੇ ਮੈਨੂੰ ਕਿਹਾ ਗਿਆ ਕਿ ਬਾਅਦ ਵਿੱਚ ਦੱਸਿਆ ਗਿਆ ਕਿ ਸ਼ਾਇਦ ਕੁਝ ਬੱਚੇ ਸੀਗੇ ਜਿਹੜੇ ਉਤਾਰ ਕੇ ਬੇਟਾ ਚਲੇ ਗਏ ਤੇ ਤੁਸੀਂ ਉਤਾਰ ਲਓ ਪੇਪਰ ਦੇ ਦੋ ਉਹ ਚਲੋ ਮੈਨੂੰ ਪਤਾ ਹੈ ਮੇਰਾ ਵਿਸ਼ਵਾਸ ਹੈ ਕਿ ਮੈਂ ਉਸ ਚੀਜ਼ ਤੋਂ ਬਿਨਾ ਅੰਦਰ ਨਹੀਂ ਬੈਠ ਪਾਵਾਂਗੀ ਮੇਰੇ ਕੋ ਪੇਪਰ ਉਸ ਚੀਜ਼ ਤੋਂ ਬਿਨਾ ਮੈਂ ਮੈਂ ਨਹੀਂ ਦੇ ਪਾਵਾਂਗੀ ਤੇ ਉਹੀ ਮੇਰੇ ਵਿਸ਼ਵਾਸ ਤੋਂ ਨਿਕਲੇ ਮੇਰਾ ਜਵਾਬ ਇੱਕ ਵਾਰੀ ਪਹਿਲੀ ਵਾਰཅ ਹੀ ਸੀਗਾ ਮੈਂ ਉਤਾਰ ਕੇ ਪੇਪਰ ਨਹੀਂ ਦਵਾਂਗੀ ਉਸੇ ਚੀਜ਼ ਤੇ ਚਲੋ ਮਹਾਰਾਜ ਨੇ ਕਲਾ ਵਰਤਾਨੀ ਸੀ ਉਹ ਮੇਰਾ ਨਾਮ ਹੈ ਮੇਰਾ ਚਿਹਰਾ ਆ ਸ਼ਾਇਦ ਬੱਚਿਆਂ ਦੀ ਆਵਾਜ਼ ਸੀਗੀ ਸਿੱਖ ਦੀ ਕਕਾਰਾਂ ਦੀ ਆਵਾਜ਼ ਸੀਗੀ ਉਹ ਸਾਹਮਣੇ ਆਈ ਹੈ ਮਹਾਰਾਜਾ ਸ਼ੁਕਰ ਹੈ ਪਰ ਉਹ ਬਈ ਇਹਨੂੰ ਕਿਸ ਤਰ੍ਹਾਂ ਦੇਖਦੇ ਜੋ ਉੱਥੇ ਅਪਣਾਇਆ ਗਿਆ ਤੁਹਾਨੂੰ ਇਮਤਿਹਾਨ ਚ ਨਹੀਂ ਦਾਖਲ ਹੋ ਦਿੱਤਾ ਗਿਆ ਇੱਕ ਕਾਰਪਾ ਦੇ ਦੇਖੋ ਮੈਂ ਉਹੀ ਅੱਗੇ ਕਹਿ ਰਹੀ ਹਾਂ ਕਿ ਸਾਨੂੰ ਕੰਪੀਟ ਕਰਨਾ ਪੈ ਰਿਹਾ ਆ ਇਹਦੇ ਚ ਕੋਈ ਝੂਠ ਨਹੀਂ ਹੈ ਜਦੋਂ ਮੈਂ ਕਿਤੇ ਵੀ ਵਿਚਰਦੀ ਹਾਂ ਮੈਨੂੰ ਪਤਾ ਆ ਕਿ ਸਾਨੂੰ ਅਲੱਗ ਤਰੀਕੇ ਨਾਲ ਆਪਣੀ ਆਈਡੈਂਟੀਟੀ ਨੂੰ ਲੈ ਕੇ ਜਵਾਬ ਦੇਣੇ ਪੈਂਦੇ ਨੇ ਤੇ ਉੱਥੇ ਵੀ ਮੈਂ ਅਗਰ ਕੰਪੀਟ ਕਰ ਰਹੀ ਹਾਂ ਮੈਂ ਪੜ੍ਹਾਈ ਕਰ ਰਹੀ ਹਾਂ ਉਹ ਕੰਪੀਟੀਸ਼ਨ ਮੇਰੇ ਲਈ ਹੈ ਦੂਜੀ ਸਾਈਡ ਤੇ ਮੇਰੇ ਲਈ ਇੱਕ ਅਲੱਗ ਕੰਪੀਟੀਸ਼ਨ ਵੀ ਹੈ ਮੈਂtodde ਚ ਮੈਨੂੰ ਨਹੀਂ ਲੱਗਦਾ ਕਿ ਸ਼ਾਇਦ ਮੈਨੂੰ ਡਰਨ ਦੀ ਲੋੜ ਹੈ ਜਾਂ ਮੇਰੇ ਨਾਲ ਕੁਝ ਮੈਂ ਕਹਾਂ ਮੈਨੂੰ ਉਸ ਚੀਜ਼ ਦਾ ਦੁੱਖ ਹੈ ਸਾਡੀ ਕਿਸ ਤਰ੍ਹਾਂ ਦੇਖਦੇ ਹੋ ਕਿ ਆਪਣੇ ਹੀ ਮੁਲਕ ਚ ਇੱਕ ਕੁਆਲਿਟੀ ਦੇ ਰੂਪਾ ਪੰਜਾਬ ਦਾ Rajasthan ਦਾ ਉੱਥੇ ਵਰਤਾਰਾ ਹੋਰ ਹੈ ਕਿਸੇ ਦੂਜੇ ਮੁਲਕ ਚ ਹੋਵੇ ਤਾਂ ਸਮਝ ਸਕਦੇ ਆ ਕਿ ਸ਼ਾਇਦ ਕਿਸੇ ਨੂੰ ਧਰਮ ਦਾ ਕਲਚਰ ਦੀ ਨੌਲੇਜ ਨਹੀਂ ਹੈ ਮर्यादा ਦੀ ਨੌਲੇਜ ਨਹੀਂ ਹੈ ਪਰ ਬਿਲਕੁਲ ਨਾਲ ਲੱਗਦੇ ਸੂਬੇ ਚ ਇਸ ਤਰ੍ਹਾਂ ਦਾ ਵਰਤਾਰਾ ਮੈਂ ਕਹਿੰਨੀ ਹੈ ਕਿ ਹਾਂ ਨੌਲੇਜ ਵਾਲੀ ਇੱਥੇ ਕੋਈ ਕਮੀ ਨਹੀਂ ਕਹਿ ਸਕਦੇ ਕਿ ਹਾਂ ਸ਼ਾਇਦ ਸਿੱਖਾ ਹੁੰਦਾ ਪਤਾ ਨਹੀਂ ਹੈ ਜਾਂ ਉਹਨਾਂ ਦੀ ਕੀ ਪਹਿਚਾਨ ਕੀ ਕਕਾਰ ਕੀ ਹੁੰਦੇ ਨੇ ਪਤਾ ਹੈ ਸਭ ਨੂੰ ਫਿਰ ਵੀ ਕਿਤੇ ਨਾ ਕਿਤੇ ਫੇਲਿਅਰ ਹੈਗਾ ਆ ਕਿ ਅਸੀਂ ਉਸ ਪਹਿਚਾਨ ਨੂੰ ਰਿਕਗਨਾਈਜ਼ ਕਰਾਈ ਨਹੀਂ ਪਾਏ ਸਾਡੀ ਵੱਡੀ ਜ਼ਿੰਮੇਵਾਰੀ ਹੈ ਸਾਡਾ ਬੱਚਿਆਂ ਦਾ ਕਸੂਰ ਨਹੀਂ ਹੈ ਇਹ ਸਾਡੀ ਜ਼ਿੰਮੇਵਾਰੀ ਸੀਗੀ ਸਾਡੀਆਂ ਸੰਸਥਾਵਾਂ ਦੀ ਜ਼ਿੰਮੇਵਾਰੀ ਸੀਗੀ ਅਸੀਂ ਪੂਰੇ ਬਾਹਰ ਤਾਂ ਕੀ ਆਪਣੇ ਦੇਸ਼ 'ਚ ਨਹੀਂ ਦੱਸ ਪਾਏ ਦੇਖੋ ਇਹ ਸਿਸਟਮ ਦਾ ਫੇਲਿਅਰ ਹੈ ਕਾਫੀ ਐਗਜ਼ਾਮਸ 'ਚ ਬੱਚੇ ਬੈਠ ਦੇਣੇ ਮੈਂ ਇਹ ਨਹੀਂ ਕਹਾਂਗੀ ਮੈਂ ਹਰਿਆਣਾ ਅਪੀਅਰ ਕੀਤਾ ਸੀਗਾ ਮੈਂ ਬੈਠੀ ਸੀਗੀ ਉਸ ਐਗਜ਼ਾਮ 'ਚ ਗਾਈਡਲਾਈਨਸ ਸਾਡੇ ਕੋ ਸੈਂਟਰ ਦੀਆਂ ਹੈ ਪਰ ਕਿਤੇ ਨਾ ਕਿਤੇ ਸਰਕਾਰ ਕੋਈ ਪਾਰਟਿਕੂਲਰ ਸਟੇਟ ਜਾਂ ਕਹਿ ਲਓ ਕੋਈ ਅਫੀਸਰ ਉਹਨੂੰ ਮੰਨਣਾ ਨਹੀਂ ਚਾਹੁੰਦਾ ਜਾਂ ਜਾਣ ਬੁੱਝ ਕੇ ਕੀਤਾ ਜਾਂਦਾ ਹੈ ਉਹ ਸਰਕਾਰ ਨੂੰ ਪਤਾ ਹੋਏਗਾ ਸਿਸਟਮ ਨੂੰ ਪਤਾ ਹੁਣ ਤੁਸੀਂ ਕੀ ਮੰਗ ਕਰਦੇ ਹੋ ਤੁਹਾਨੂੰ ਮੇਰੇ ਇੱਕ ਮੌਕੇ ਨਾਲ ਐਗਜ਼ਾਮ ਦੋਗੇ ਕਿਉਂਕਿ ਧਾਮੀ ਸਾਹਿਬ ਨੇ ਵੀ ਕਿਹਾ ਕਿ ਫੇਰ ਐਗਜ਼ਾਮ ਬੱਤੀ ਨੂੰ ਜਾ ਦੇਖੋ ਇਹ ਤਾਂ ਹਾਈ ਕੋਰਟ ਅਗਰ ਆਰਡਰ ਕਰਦਾ ਆ ਤਾਂ ਮੈਂ ਜ਼ਰੂਰ ਐਗਜ਼ਾਮ 'ਚ ਬੈਠਾਂਗੀ ਮੇਰਾ ਚਾਂਸ ਸੀਗਾ ਮੇਰਾ ਬੰਦਾ ਹੱਕ ਸੀਗਾ ਅਗਰ ਉਹ ਆਰਡਰ ਕਰਦੇ ਨੇ ਉਸ ਚੀਜ਼ ਨੂੰ ਇੰਨਾ ਸੀਰੀਅਸ ਲੈਂਦੇ ਨੇ ਤਾਂ ਜ਼ਰੂਰ ਮੈਂ ਐਗਜ਼ਾਮ ਦਵਾਂਗੀ ਬਾਕੀ ਮੇਰਾ ਇੱਕ ਮੌਕਾ ਸੀਗਾ ਚਲੋ ਠੀਕ ਹੈ ਪਰ ਸ਼ਾਇਦ ਗੁਰੂ ਰਾਮਦਾਸ ਜੀ ਨੇ ਬਹੁਤ ਸਾਰੇ ਬੱਚਿਆਂ ਦੇ ਮੌਕੇ ਬਣਾਉਣੇ ਸੀਗੇ ਉਸ ਇੱਕ ਮੌਕੇ ਦੇ ਥਰੂ ਤੇ ਉਹ ਬਣੇ ਨੇ ਮੈਨੂੰ ਉਸ ਚੀਜ਼ ਦੀ ਵੀ ਬਹੁਤ ਵੱਡੀ ਖੁਸ਼ੀ ਹੈ ਜਗਤ ਨੇ ਸਾਥ ਦਿੱਤਾ ਉਸ ਤੋਂ ਕਿਸ ਤਰ੍ਹਾਂ ਦੇ ਮੈਂ ਉਹੀ ਕਹਿ ਰਹੀ ਹਾਂ ਗੁਰੂ ਰਾਮਦਾਸ ਜੀ ਦੀ ਦਿੱਤੀ ਦਾਤ ਹੈ ਤੇ ਹਰ ਇੱਕ ਸਿੱਖ ਦਾ ਉਸ ਸੀਜਨਾ ਭਾਵਨਾ ਨਾਲ ਭਾਵਨਾ ਜੁੜੀ ਹੋਈ ਹੈ ਤੇ ਜ਼ਿੰਮੇਵਾਰੀ ਪੰਦੀ ਹਰ ਇੱਕ ਸਿੱਖ ਦੀ ਛੋਟੀ ਚੀਜ਼ ਨਹੀਂ ਸੀਗੀ ਸਾਈਡੀ ਪਹਿਚਾਨ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਬੀਟਿੰਗ ਨੂੰ ਲੈ ਲਓ ਥੱਲੇ ਮਾਈਕਾਂ ਨੇ ਆ ਥੱਲੇ ਕਰੋ ਥੋੜੀ ਥੱਲੇ ਕਰੋ ਆਪੇ ਨਾਲ ਹਾਂ ਜੀ ਜੀ ਪੋਇਆ ਥੱਲੇ ਕਰ ਲੋ ਨਾ ਯਾਰ ਯਾਰ ਬੜਾ ਕੰਮ ਹੈ ਯਾਰ ਪੀ.ਟੀ.ਆਈ. ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੰਦੂਪੁਰਾ ਕਰ ਯਾਰ ਲੋਕੋ ਲੱਗੀ ਚਲੀ ਹੋਇਆ ਯਾਰ ਪਿਛਲੇ ਦਿਨੀ ਲਕੀ ਮੋਬਾਈਲ ਦੇ ਕਰਿਆ ਹਾਂ ਰਾਜਸਥਾਨ ਜੁਡੀਸ਼ੀਅਲ ਸਰਵਿਸਰ ਦੇ ਵਿੱਚ ਜਿਹੜਾ ਐਗਜ਼ਾਮ ਸੀ ਉਹ ਸਾਡੀ ਬੇਟੀ ਬੀਬੀ ਗੁਰਪ੍ਰੀਤ ਕੌਰ ਉਹ ਐਗਜ਼ਾਮ ਦੇ ਵਿੱਚ ਅਪੀਅਰ ਹੋਣ ਗਈ ਸੀ ਬਾਹਰ ਉੱਥੋਂ ਦੇ ਐਡਮਿਨਿਸਟ੍ਰੇਸ਼ਨ ਨੇ ਜਿਹੜੀ ਉੱਥੇ ਲੱਗਿਓ ਸੀ ਸੈਂਟਰ ਤੋਂ ਬਾਹਰ ਉਹਨਾਂ ਨੇ ਇਸ ਬੱਚੀ ਨੂੰ ਕਿਹਾ ਕਿ ਤੂੰ ਆਪਣੇ ਕਕਾਰ ਬਾੜ ਜਿਹਨਾਂ ਦੇ ਵਿੱਚ ਸ੍ਰੀ ਸਾਹਿਬ ਬਾੜ ਲਿਖਿਆ ਗਿਆ ਪਰ ਬੇਟੀ ਕਿਉਂਕਿ ਜੇਤਾ ਹੁੰਦਾ ਕੋਈ ਕਮਜ਼ੋਰ ਬੰਦਾ ਤੇ ਕਕਾਰ ਬਾਹਰ ਵੀ ਰੱਖ ਕੇ ਜਾ ਸਕਦਾ ਇਥੇ ਪਰ ਇਸ ਬੇਟੀ ਨੂੰ ਕਿਉਂਕਿ ਗੁਰਤੀ ਮੇਰੀ ਮਾਤਾ ਪਿਤਾ ਤੋਂ ਅਮਰਧਾਰੀ ਤਿਆਰ ਪਰ ਤਿਆਰ ਨਿਤਨੇਮਣ ਆ ਤੇ ਇਹਨੇ ਉਸ ਗੱਲ ਦਾ ਉਹਨਾਂ ਤੇ ਵਿਰੋਧ ਕੀਤਾ ਕਿ ਮੇਰਾ ਕਨਸਟੀਟਿਊਸ਼ਨਲ ਰਾਈਟ ਆ ਇਹ ਮੈਂ ਕਿਰਪਾਨ ਪੈਨ ਕੇ ਅੰਦਰ ਜਾਊਂਗੀ ਤੇ ਗੁਰੂ ਕੇ ਸਿੱਖ ਨੂੰ ਆਦੇਸ਼ ਵੀ ਆ ਕਿ ਪੰਜ ਕਕਾਰ ਅੰਗ ਸੰਗ ਰਹਿਣੇ ਆ ਸੋ ਉਹਨਾਂ ਨੇ ਕਿ ਉਹਦੇ ਵਿੱਚ ਅਪੀਅਰ ਨਹੀਂ ਹੋਣ ਦਿੱਤਾ ਤੇ ਮੈਂ ਸਮਝਦਾ ਕਨਸਟੀਟਿਊਸ਼ਨਲ ਰਾਈਟ ਜਿਹੜਾ ਇਹ ਬੇਟੀ ਦਾ ਸੀ ਉਸ ਐਗਜ਼ਾਮ ਦੇ ਵਿੱਚ ਅਪੀਅਰ ਹੋਣ ਦਾ ਉਹ ਤੋਂ ਬਾਂਝ ਹੀ ਰਹਿ ਗਏ ਸਮੁੱਚੇ ਸਿੱਖ ਪੰਥ ਨੇ ਤੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੱਖ-ਵੱਖ ਜਥੇਬੰਦੀਆਂ ਨੇ ਇਸ ਗੱਲ ਦਾ ਬਹੁਤ ਵੱਡਾ ਇਤਰਾਜ਼ ਕੀਤਾ ਕਿ ਆਜ਼ਾਦ ਭਾਰਤ ਦੇ ਵਿੱਚ ਸਾਨੂੰ ਧਰਮ ਦੀ ਆਜ਼ਾਦੀ ਵੀ ਆ ਤੇ ਸਾਡਾ ਕਨਸਟੀਟਿਊਸ਼ਨਲ ਰਾਈਟ ਵੀ ਆ ਤੇ ਉਹਦੇ ਉੱਤੇ ਫਿਰ ਰਾਜਸਥਾਨ ਸਰਕਾਰ ਨੇ ਪਿਛਲੇ ਦਿਨੀ ਉਹ ਮੁੜ ਕੇ ਕਿਹਾ ਪਈ ਹੁਣ ਅਗਾ ਇਨ ਫਿਊਚਰ ਇਦਾਂ ਦੀ ਕੋਈ ਗਲਤੀ ਨਹੀਂ ਹੁੰਦੀ ਤੇ ਮੈਂ ਉਸ ਦਿਨ ਵੀ ਮੰਗ ਕੀਤੀ ਸੀ ਕਿ ਜਿਹੜਾ ਬੇਟੀ ਦਾ ਅਧਿਕਾਰ ਮਾਰਿਆ ਗਿਆ ਇਹਨੂੰ ਸਪੈਸ਼ਲ ਤੌਰ ਦੇ ਉੱਤੇ ਮੁੜ ਇੱਕ ਰਾਈਟ ਦਿੱਤਾ ਜਾਵੇ ਕਿਉਂਕਿ ਇਹਦਾ ਕੋਈ ਕਸੂਰ ਨਹੀਂ ਸੀ ਇਹ ਗੁਰਸਿੱਖੀ ਧਾਰਨ ਕੀਤੀ ਤੇ ਗੁਰੂ ਕੇ ਸਿੱਖ ਨੂੰ ਸਤਿਗੁਰ ਜੀ ਦਾ ਆਦੇਸ਼ ਆ ਪੰਜਾਂ ਪਿਆਰਿਆਂ ਦਾ ਆਦੇਸ਼ ਹੁੰਦਾ ਕਿ ਕਕਾਰ ਬਿਸਰ ਨਹੀਂ ਦੇਣੇ ਸੋ ਮੈਂ ਉਹ ਸਰਕਾਰ ਨੂੰ ਵੀ ਅੱਜ ਫਿਰ ਦੁਬਾਰਾ ਕਹਿਣਾ ਕਿ ਬੱਚੀ ਦੇ ਦੁਆਰਾ ਟੈਸਟ ਲੈ ਜਾਣ ਇਨ ਫਿਊਚਰ ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਕਿ ਸਾਰੀਆਂ ਸਟੇਟਾਂ ਨੂੰ ਇਹ ਡਾਇਰੈਕਸ਼ਨ ਦੇਣ ਕਿਉਂਕਿ ਆ ਹੁਣ ਜ਼ਿਲ੍ਹੇ ਸਾਡੇ ICSE ਦੇ ਇਗਜ਼ਾਮ ਹੋਣੇ ਆ ਜਾਂ ਕਈ ਵਾਰ NEET ਦੇ ਟੈਸਟ ਹੁੰਦੇ ਕੜੇ ਵੀ ਕਈ ਵਾਰੀ ਉੱਥੇ ਐਜ ਦਹਾਏ ਜਾਂਦੇ ਆ ਤੋ ਮੈਂ ਸਮਝਦਾ ਇਹ ਬਿਤਕਰਾ ਜਿਹੜਾ ਆ ਇਹ ਠੀਕ ਨਹੀਂਗਾ ਤੇ ਖਾਸ ਕਰਕੇ ਸਿੱਖਾਣਾ ਜ਼ਿਲ੍ਹੇ ਮਹਿਸੂਸ ਹੁੰਦਾ ਕਿ ਆਪਾਂ ਆਜ਼ਾਦ ਭਾਰਤ ਤੇ ਰਹਿੰਦੇ ਜੇ ਵਿਦੇਸ਼ ਦੀ ਧਰਤੀ ਦੀ ਗੱਲ ਕਰਾਂ ਬਹੁਤ ਸਾਰੀਆਂ ਵਿਦੇਸ਼ ਦੀਆਂ ਧਰਤੀਆਂ ਤੇ ਉਹਨਾਂ ਨੇ ਕਬੂਲ ਵੀ ਕੀਤੇ ਕਿ ਸਿੱਖ ਦੇ ਕਕਾਰ ਜਿਹੜੇ ਆ ਉਹ ਲੜਾਈਆਂ ਲੜ ਲੜ ਕੇ ਉਹ ਨਹੀਂ ਰਾਈਟ ਲੈ ਤੇ ਇੱਥੇ ਤਾਂ ਸਾਡਾ ਕਨਸਟੀਟਿਊਸ਼ਨ ਰਾਈਟ ਆ ਧਾਰਾ 25 ਤਹਤ ਸੋ ਮੈਂ ਸਮਝਦਾ ਭਈ ਸਰਕਾਰ ਨੂੰ ਸਾਰੀਆਂ ਸਟੇਟਸ ਨੂੰ ਵੀ ਹਦਾਇਤ ਕਰਨੀ ਚਾਹੀਦੀ ਆ ਕਿ ਜਿਨਨੇ ਸੇਕਾ ਬੱਚੇ ਆ ਉਹਨਾਂ ਦਾ ਕਕਾਰਾਂ ਦਾ ਖਾਸ ਜਿਹੜਾ ਹੈ ਉਹ ਧਿਆਨ ਰੱਖਿਆ ਜਾਵੇ ਸੋ ਅੱਜ ਇਹ ਬੇਟੀ ਇੱਥੇ ਆਈ ਸੀ ਇਹਦਾ ਸਤਕਾਰ ਇਹ ਸਤਕਾਰ ਇਹਦੇ ਗੁਰਸਿੱਖੀ ਆਸ਼ੇ ਨੂੰ ਨਾਮ ਸਤਕਾਰਿਆ ਕਿਉਂਕਿ ਅਦਰバイス ਦਾ ਵਿਚਾਰੀ ਬਾਂਜੀ ਹੋ ਗਈ ਆਪਣੇ ਉਥਰਾਈਟ ਤੋਂ ਸਿਲੈਕਟ ਵੀ ਹੋ ਸਕਦੀ ਸੀ ਐਗਜ਼ਾਮ ਦੇ ਵਿੱਚੋਂ ਕਲੀਅਰ ਵੀ ਹੋ ਸਕਦੀ ਸੀ ਸੋ ਇਸ ਕਰਕੇ ਇਹਦੀ ਉਹ ਵੀਰ ਦੀ ਵੀਰਤਾ ਜਿਹੜੀ ਇਹਨੇ ਦਿਖਾ ਲਈ ਬੱਚੀ ਨੇ ਕਿ ਗੁਰੂ ਕੇ ਸਿੱਖ ਦੇ ਜਿਹੜੇ ਕਟਾਰ ਆ ਉਹ ਾਂਗ ਸੰਗ ਰਹਿਣੇ ਚਾਹੀਦੇ ਆ ਤੋਂ ਮਾਤਾ ਪਿਤਾ ਜੀ ਨੂੰ ਵੀ ਵਧਾਈ ਦਿਨਾ ਜਿਨ੍ਹਾਂ ਨੇ ਹੋਣ ਹਾਰ ਸੁਪਤਰੀ ਕਿਉਂਕਿ ਸੁਪਤਰੀਆਂ ਸੁਪੁੱਤਰ ਕਹਿ ਲੈਂਦੇ ਪਰ ਹੋਣ ਹਾਰ ਸੁਪਤਰੀ ਇਸ ਕਰਕੇ ਆਪ ਵੀ ਤਿਆਰ ਮਰ ਤਿਆਰ ਆ ਤੇ ਬੱਚੀ ਨੂੰ ਗੁੜਤੀ ਵੀ ਦਿੱਤੀ ਆ ਤੇ ਪੰਜਾਂ ਪਿਆਰਿਆਂ ਦਾ ਦੇਖ ਵੀ ਆ ਸੋ ਅੱਜ ਉਹਨਾਂ ਦਾ ਸਾਰਿਆਂ ਦਾ ਦਿੱਤੇ ਸਰਕਾਰ ਤੋਂ ਕੋਈ ਲਿਖਤੀ ਰੂਪ ਵਿੱਚ ਮੰਗਤੋਂਗੇ ਬੱਚੀ ਦਾ ਇੱਕ ਮੌਕਾ ਪੱਧਿਆ ਗਿਆ ਅਸੀਂ ਅਸੀਂ ਤਾਂ ਈਮੇਲ ਲਿਖ ਕੇ ਵੀ ਭੇਜੀ ਆ ਰਾਜਸਥਾਨ ਸਰਕਾਰ ਨੂੰ ਕਿ ਤੁਰੰਤ ਇਸ ਬੱਚੀ ਨੂੰ ਬੋੜਾ ਆਪਣਾ ਸਪੈਸ਼ਲ ਤੌਰ ਦੇ ਉੱਤੇ ਕੋਈ ਟੈਸਟ ਇਹਦਾ ਰੱਖ ਕੇ ਤਾਂ ਇਹਨੂੰ ਆਪਣਾ ਮੌਕਾ ਦਿੱਤਾ ਜਾਣਾ ਚਾਹੀਦਾ। ਮਦਾਨ ਜੀ ਰਾਮ ਰਹੀਮ ਨੂੰ ਫਿਰ ਪ੍ਰੋਲ ਮਿਲੀ ਆ। ਹੋ ਗਈ ਜਲਦੀ ਉਹ ਹੋ ਗਈ ਜਿਹੜਾ ਆ ਰਿਹਾ ਮਨਾਉਣ ਵਾਸਤੇ ਸਰਕਾਰ ਦੇ ਬਾਹਰ ਕੱਢਿਆ। ਮੈਂ ਮੈਂ ਪਹਿਲਾਂ ਵੀ ਬੇਨਤੀ ਕਰ ਚੁੱਕਾ ਹਾਂ। ਕਿ ਇਹ बार-बार ਜਿਹੜੇ ਕੋਈ ਮੈਨੂੰ ਵੀ ਪੁੱਛਦੇ ਆ। ਆਰਾਮ ਰਹੀਮ ਜਿਹੜਾ ਆ ਉਹਦਾ ਅੰਦਰ ਵੀ ਪ੍ਰੋਲ ਤੇ ਬਾਹਰ ਵੀ ਪ੍ਰੋਲ ਤੇ ਆ। ਜੀ ਉਹਦਾ ਪਤਾ ਨਹੀਂ ਹੁੰਦਾ ਕਦੋਂ ਆ ਗਿਆ ਕਦੋਂ ਚਲੇ ਗਿਆ। ਤੇ ਮੈਂ ਸਮਝਦਾ ਸਰਕਾਰ ਫਿਰ ਐਵੇਂ ਜਿਵੇਂ ਇਤਾਂ ਦੇ ਡਰਾਮੇ ਕਰਨ ਨਾਲ ਉਹਨੂੰ ਪੱਕਾ ਜਿਹੜਾ ਆ ਕੁਈ ਉਹਦੇ ਇੱਕ ਬਾਸਰ ਕੱਢ ਦੇਣ ਠੀਕ ਹੈ ਧੰਨਵਾਦ ਜੀ